ਜਿੰਨੀਆਂ ਹਸਪਤਾਲਾਂ 'ਚ ਲਾਈਨਾਂ ਲੱਗੀਆਂ ਪਈਆਂ, ਸਿਰਫ ਆ ਦੋ ਪੁੜੀਆਂ ਨਾਲ ਠੀਕ ਹੋ ਜੂ।
ਹਾਂਜੀ, ਠੀਕ ਹੈ ਜੀ, ਮਤਲਬ ਕਿ ਵੀ ਜਿਹੜੇ ਇੰਨੇ ਇੰਨੇ ਪੈਸੇ ਲਾ ਦਿੰਦੇ ਉਹਨਾਂ ਦੇ ਲੋੜ ਨਹੀਂ ਹੈ।
ਇੰਨੇ ਜਿੰਨੇ ਹਸਪਤਾਲਾਂ 'ਚ ਲਾਈਨਾਂ ਲੱਗੀਆਂ ਹੋਈਆਂ, 80% ਉਹ 'ਚ ਟਾਈਫਾਇਡ ਵਾਲੇ ਆ।
ਠੀਕ ਹੈ ਜੀ।
80% ਟਾਈਫਾਇਡ ਆ, ਉਹਨਾਂ ਸੈੱਲ ਵੱਧਦੇ ਘਟਦੇ ਆ।
ਹਾਂਜੀ ਹਾਂਜੀ ਹਾਂਜੀ।
ਸਿਰਫ ਆਹ ਪੁੜੀ ਜੇ 6 ਮਹੀਨੇ ਬਾਅਦ ਬੰਦਾ ਖਾਊਗਾ, ਉਹ ਬਿਮਾਰ ਹੀ ਨਹੀਂ ਹੁੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ। ਅੱਜ ਆਪਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਧਨੌਲਾ ਰੋਡ ਦੇ ਉੱਪਰ ਟੀ ਪੁਆਇੰਟ ਦੇ ਉੱਤੇ, ਕਿਹੜਾ ਨਗਰ ਹੈ ਜੀ ਆਪਣਾ?
ਗੁਰਸੇਵਕ ਨਗਰ।
ਗੁਰਸੇਵਕ ਨਗਰ ਦੇ ਵਿੱਚ ਖੜੇ ਆ ਜੀ। ਤੇ ਇੱਥੇ ਆਪਣੇ Vaid ਮੇਜਰ ਸਿੰਘ ਜੀ ਨੇ, ਭਾਈ ਰੂਪੇ ਤੋਂ ਆਉਂਦੇ ਨੇ ਤੇ ਇੱਥੇ ਇਹ ਕਾੜਾ ਪਿਆਉਂਦੇ ਨੇ, ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਆ। ਤੇ ਬਾਕੀ ਆਪਾਂ Vaid ਮੇਜਰ ਸਿੰਘ ਜੀ ਤੋਂ ਜਾਣਦੇ ਆ ਵੀ ਇਹ ਕੀ ਕੀ ਕਾੜੇ ਦੇ ਵਿੱਚ ਪਾਇਆ ਜਾਂਦਾ ਤੇ ਹੋਰ ਇਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇੱਥੇ ਇਲਾਜ ਕੀਤਾ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਆਪਣਾ ਪਹਿਲਾਂ ਤਾਂ ਜੀ ਨਾਮ ਤੇ ਐਡਰੈਸ ਦੱਸ ਦਿਓ ਜੀ ਵੀ ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਆਏ ਹਾਂ ਭਾਈ ਰੂਪੇ ਤੋਂ।
ਠੀਕ ਹੈ ਜੀ।
ਅਸੀਂ ਇਹ ਤਿੰਨ ਪੀੜ੍ਹੀਆਂ ਤੋਂ ਇਲਾਜ ਕਰਦੇ ਹਾਂ, ਦਾਦੇ ਪੜਦਾਦਿਆਂ ਤੋਂ।
ਠੀਕ ਹੈ ਜੀ।
40 ਸਾਲ ਦਾ ਮੈਂ ਇਲਾਜ ਕਰਦਾ ਇਸੇ ਦਾ, ਜੜੀਆਂ ਬੂਟੀਆਂ ਦਾ।
ਹਾਂਜੀ। ਠੀਕ ਹੈ ਜੀ।
ਸਾਡੇ ਕੋਲ ਜਿਵੇਂ ਕੋਈ ਹਾਰਟ ਦੀ ਸ਼ਿਕਾਇਤ ਹੈ, ਕੋਈ ਫੈਟੀ ਲੀਵਰ ਹੈ, ਕੋਈ ਕੋਲੇਸਟ੍ਰੋਲ ਹੈ, ਕੋਈ ਨਸਾਂ ਬਲੌਕ ਹੈ, ਸ਼ੂਗਰ ਹੈ, ਜਿਵੇਂ ਕੋਈ ਸਟੱਡ ਵਗੈਰਾ ਕੋਈ Doctor ਕਹਿੰਦਾ ਪਾਉਣ ਨੂੰ, ਉਹ ਵੀ ਕੋਈ ਜ਼ਰੂਰਤ ਨਹੀਂ ਪਾਉਣ ਦੀ, ਬਿਲਕੁਲ ਠੀਕ ਹੋ ਜਾਂਦਾ ਹੈ।
ਹੂੰ ਹੂੰ। ਅੱਛਾ ਜੀ। ਠੀਕ ਹੈ ਜੀ।
ਬਾਕੀ ਜਿਹੜੀਆਂ ਉਸ ਤੋਂ ਬਾਅਦ ਬਿਮਾਰੀਆਂ ਚੱਲੀ ਜਾਂਦਾ, ਹੁਣ ਜਿਵੇਂ ਕੋਈ ਕਿਸੇ ਨੂੰ ਖੰਘ ਹੋ ਗਈ, ਕਿਸੇ ਨੂੰ ਜ਼ੁਕਾਮ ਹੋ ਗਿਆ, ਕਿਸੇ ਨੂੰ ਕੋਈ ਟਾਈਫਾਇਡ ਹੋ ਗਿਆ, ਸੈੱਲ ਵੱਧ ਘਟ ਗਏ, ਉਹਦੀ ਖਾਤਰ ਸਾਡੇ ਕੋਲ ਦਵਾਈ ਹੈ।
ਹੂੰ ਹੂੰ ਹੂੰ। ਅੱਛਾ ਜੀ।
ਟਾਈਫਾਇਡ ਉਹ ਜਿੰਨਾ ਮਰਜ਼ੀ ਹੋਵੇ, ਇਹ ਸਿਰਫ ਇਹ ਦੋ ਪੁੜੀਆਂ ਦੇਣੀਆਂ ਹੁੰਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਟਾਈਫਾਇਡ ਆ ਨਾ, ਇਹ ਤਿੰਨ ਤਰ੍ਹਾਂ ਦਾ ਹੁੰਦਾ ਹੈ।
ਅੱਛਾ ਜੀ।
ਇੱਕ ਮੋਟੀ ਮਾਤਾ ਹੁੰਦੀ ਹੈ, ਇੱਕ ਪਾਣੀ ਝਾਰਾ ਹੁੰਦਾ, ਇੱਕ ਠੰਡੇ ਪਿੰਡੇ।
ਹੂੰ ਹੂੰ ਹੂੰ।
ਜਦੋਂ ਠੰਡੇ ਪਿੰਡੇ ਟਾਈਫਾਇਡ ਹੋਵੇ, ਉਦੋਂ ਪੇਟ ਦੀ ਇਨਫੈਕਸ਼ਨ ਵਧਣ ਲੱਗ ਜਾਂਦੀ ਹੈ, ਸੈੱਲ ਵਧਣ ਘਟਣ ਲੱਗ ਜਾਂਦੇ ਆ।
ਠੀਕ ਹੈ ਜੀ।
ਇਹ ਜਿੰਨੀਆਂ ਹੜ ਹੁਣ ਕਿਤੇ ਕੋਈ ਹੋ ਗਿਆ ਡੇਂਗੂ ਹੋ ਗਿਆ, ਕਿਤੇ ਕੁਛ ਹੋ ਗਿਆ, ਸਭ ਟਾਈਫਾਇਡ ਦੇ ਲੱਛਣ ਹੈ।
ਠੀਕ ਹੈ ਜੀ।
ਕੋਈ ਆਹ ਸਿਰਫ ਦੋ ਪੁੜੀਆਂ ਨਾਲ ਠੀਕ ਹੋ ਜਾਣਗੇ ਜਿਹੜੇ ਇੰਨੇ ਉਲਝੇ ਹੋਏ ਆ ਦੁਨੀਆ ਸੰਗਤ।
ਹਾਂਜੀ ਹਾਂਜੀ।
ਹੋਰ ਹੈ ਜਿਵੇਂ ਕੋਈ ਦੱਦ ਚੰਬਲ ਹੈ, ਜਿੰਨੀ ਮਰਜ਼ੀ ਹੋਵੇ, ਉਹ ਬਿਲਕੁਲ ਠੀਕ ਹੋ ਜਾਂਦਾ ਹੈ।
ਅੱਛਾ ਜੀ।
ਇੱਕ ਇੱਕ ਡੱਬੀ ਨਾਲ ਠੀਕ ਹੋ ਜਾਂਦਾ ਹੈ, ਜਿੰਨੀ ਮਰਜ਼ੀ ਦੱਦ ਚੰਬਲ ਹੋਵੇ।
ਠੀਕ ਹੈ ਜੀ, ਠੀਕ। ਠੀਕ ਹੈ ਜੀ।
ਗੋਡੇ ਜਿੰਨੇ ਮਰਜ਼ੀ ਦੁਖਦੇ ਆ, ਆ ਸਿਰਫ ਤਿੰਨ ਕੁ ਸੀਸੀਆਂ ਵਰਤਨ, ਗੋਡੇ ਬਿਲਕੁਲ ਠੀਕ ਹੋ ਜਾਂਦੇ ਆ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਹੋਰ ਵੀ ਜੇ ਕਿਸੇ ਨੇ ਜਾਣਕਾਰੀ ਲੈਣੀ ਹੈ, ਕਿਸੇ ਵੀ ਰੋਗ ਦੀ ਲੈ ਸਕਦੀ ਹੈ।
ਹੂੰ ਹੂੰ ਹੂੰ।
ਕੋਈ ਟਾਈਫਾਇਡ ਹੈ, ਕੋਈ ਗੁਰਦੇ ਦੀ ਪੱਥਰੀ ਹੈ, ਕੋਈ ਬਵਾਸੀਰ ਹੈ, ਕੋਈ ਦੱਦ ਚੰਬਲ ਹੈ, ਕੋਈ ਬੱਚਾ ਔਲਾਦ ਨਹੀਂ ਕਿਸੇ ਦੇ, ਕੋਈ ਹਾਰਟ ਦੀ ਸ਼ਿਕਾਇਤ ਹੈ, ਕੋਈ ਫੈਟੀ ਲੀਵਰ ਹੈ, ਉਹ ਬਿਲਕੁਲ ਥੋੜੇ ਜਿਹੇ ਪੈਸੇ ਨਾਲ ਆਰਾਮ ਆ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਇੱਥੇ ਅਸੀਂ ਬਿਲਕੁਲ ਫਰੀ ਕਾੜਾ ਪਿਆਉਣੇ ਆ। ਕੋਈ ਜੇ ਇੱਥੇ ਫਰੀ ਪਿਆਉਣੇ ਆ, ਜੇ ਕਿਸੇ ਨੇ ਦਵਾਈ ਨਾਲ ਲੈ ਕੇ ਜਾਣੀ ਹੈ, ਉਹਦੇ ਪੈਸੇ ਹੁੰਦੇ ਆ, ਨਾਰਮਲੀ ਹੁੰਦੇ ਆ।
ਜਿਹੜਾ ਇਹ ਕਾੜਾ ਜੀ? ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਜੇ ਜੜੀਆਂ ਬੂਟੀਆਂ ਇਹ ਘਰੇ ਵੀ ਉਬਾਲ ਕੇ ਪੀ ਸਕਦੇ ਆ, ਜੜੀਆਂ ਬੂਟੀਆਂ ਹੁੰਦੀਆਂ, ਇਹਨਾਂ ਨੂੰ ਘਰੇ ਉਬਾਲ ਕੇ ਪੀ ਲਓ।
ਠੀਕ।
ਜੇ ਕਿ ਕੋਈ ਇੱਥੇ ਨਹੀਂ ਆ ਸਕਦਾ, ਘਰੇ ਉਬਾਲ ਕੇ ਪੀ ਸਕਦਾ ਹੈ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਬਾਕੀ ਜੇ ਕਿਸੇ ਨੇ ਪਾਰਸਲ ਕਰਾਉਣੀ ਹੈ ਦਵਾਈ, ਕੋਈ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਹੈ, ਕੋਈ ਬਾਹਰਲੇ ਕਿਤੇ ਵੀ ਹਲਕ ਕਿਤੇ ਕਰਾਉਣੀ ਹੈ ਦੇਸ਼ 'ਚ, ਅਸੀਂ ਉਹ ਪਾਰਸਲ ਵੀ ਕਰ ਦਿੰਦੇ ਹਾਂ, ਘਰੇ ਬੈਠੇ ਵੀ ਮੰਗਾ ਸਕਦੇ ਆ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਜਿਹੜਾ ਫੋਨ ਨੰਬਰ ਹੈਗਾ ਸਾਡਾ 99 ਹੈਗਾ 152 32 149, 99 152 32 149, ਇਸ ਤੇ ਨੰਬਰ ਵੀ ਕਰ ਸਕਦੇ ਆ, ਫੋਨ ਲਾ ਸਕਦੇ ਆ।
ਠੀਕ ਹੈ ਜੀ, ਠੀਕ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਬਾਕੀ ਹੋਰ ਕਿਸੇ ਨੇ ਜਾਣਕਾਰੀ ਲੈਣੀ ਹੈ, ਫੋਨ ਤੇ ਲੈ ਸਕਦੇ ਆ।
ਉਹ ਨੰਬਰ ਤੇ ਲੈ ਤੇ ਇੱਕ ਜੀ ਜਿਵੇਂ ਆਪਣੇ ਇਹ ਕਾੜਾ ਜਿਹੜਾ ਤੁਸੀਂ ਇੱਥੇ ਕਿਹੜੇ ਦਿਨ ਪਿਆਉਣੇ ਜੀ?
ਹਾਂਜੀ, ਇੱਥੇ ਐਤਵਾਰ ਨੂੰ, ਐਤਵਾਰ ਨੂੰ, ਹਾਂ, ਗੁਰੂ ਤੇਗ ਬਹਾਦਰ ਗੁਰਦੁਆਰਾ ਟੀ ਪੁਆਇੰਟ ਤੇ ਧਨੌਲਾ ਰੋਡ।
ਇਕੱਲੇ ਐਤਵਾਰ ਨੂੰ ਜੀ? ਠੀਕ ਹੈ ਜੀ। ਇਹ ਥਾਂ ਤੋਂ ਇਲਾਵਾ ਵੀ ਫ੍ਰੀ ਕਾੜਾ ਜਿਹੜਾ ਤੁਸੀਂ ਉਹ ਕਿਤੇ ਹੋਰ ਵੀ ਪਿਆਉਣੇ ਜੀ?
ਹਾਂ, ਇਹ ਅਸੀਂ ਰਾਮਪੁਰੇ ਪਿਆਉਣੇ ਆ, ਭੁੱਲਰ ਗੁਰਦੁਆਰਾ ਮਹਾਰਾਜ ਰੋਡ ਤੇ, ਭਗਤਾ ਭਾਈ ਕਾ ਮੰਗਲਵਾਰ ਨੂੰ ਗਊਸ਼ਾਲਾ ਦੇ ਵਿੱਚ ਉੱਥੇ ਪਿਆਉਣੇ ਆ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਬਾਕੀ ਹੋਰ ਵੀ ਅਸੀਂ ਕਰ ਰਹੇ ਹਾਂ ਅਲੱਗ-ਅਲੱਗ ਪਿੰਡਾਂ ਸ਼ਹਿਰਾਂ 'ਚ, ਜਿਵੇਂ ਕੋਟਕਪੂਰਾ ਵੀ ਕਰ ਰਹੇ ਹਾਂ ਅਸੀਂ, ਬਠਿੰਡੇ ਵੀ ਕਰ ਰਹੇ ਹਾਂ, ਇਸ ਹਫ਼ਤੇ 'ਚ ਅਲੱਗ-ਅਲੱਗ ਕਰ ਰਹੇ ਹਾਂ।
ਹੂੰ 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 ਠੀਕ ਹੈ ਜੀ, ਠੀਕ ਹੈ। ਹਾਂ, ਮਤਲਬ ਕਿ ਜਿਹੜੀਆਂ ਤੁਸੀਂ ਸਾਰੀਆਂ ਬਿਮਾਰੀਆਂ ਦੱਸੀਆਂ ਨੇ, ਤੁਸੀਂ ਵੀ ਦੇਸੀ ਦਵਾਈਆਂ ਨਾਲ ਹੀ ਠੀਕ ਕਰਦੇ ਹੋ ਜੀ?
ਦੇਸੀ ਦੇਸੀ ਜੜੀਆਂ ਬੂਟੀਆਂ, ਕੋਈ ਇਹ 'ਚ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ, ਪਿਓਰ ਜੜੀਆਂ ਬੂਟੀਆਂ।
ਠੀਕ ਹੈ ਜੀ, ਠੀਕ ਹੈ।
ਜੇ ਸ਼ੱਕ ਸੁਭਾਅ ਹੋਵੇ ਕੋਈ ਵੀ ਸੈਂਪਲ ਵੀ ਭਰਾ ਸਕਦਾ ਤਾਂ ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਆ। ਓਕੇ ਜੀ।
ਸਾਡੇ ਕੋਲ ਬਕਾਇਦਾ ਸਰਟੀਫਿਕੇਟ ਹੈ, ਅਸੀਂ ਸਾਰਾ ਕੁਝ ਪੱਕੇ ਤੌਰ ਤੇ ਹੈ, ਜਿਹਨੇ ਸਰਟੀਫਿਕੇਟ ਵਗੈਰਾ ਸਾਰਾ ਕੁਝ ਸਾਡੇ ਕੋਲ, ਇਦਾਂ ਨਹੀਂ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਜੀ ਕਿਸੇ ਨੇ ਵੀ ਊਂ ਵੈਸੇ ਇੱਥੇ ਨਹੀਂ ਆ ਸਕਦਾ ਤੁਹਾਡੇ ਕੋਲੇ, ਫੋਨ ਤੇ ਕੋਈ ਦਵਾਈ ਵਗੈਰਾ ਪੁੱਛਣੀ ਹੋਵੇ, ਜੜੀ ਬੂਟੀਆਂ ਪੁੱਛਣੀਆਂ ਹੋਵੇ, ਦੱਸ ਸਕਦਾ?
ਜਿਹੜੀਆਂ ਨੇ ਉਹ ਦੱਸ ਦਿੰਦੇ ਆ, ਪੁੱਛ ਲੈਣ, ਹਾਂ, ਕਿਸੇ ਕਾਰਨ ਨਹੀਂ।
ਠੀਕ ਹੈ ਜੀ, ਠੀਕ ਆ। ਓਕੇ ਜੀ। ਤੇ ਬਾਕੀ ਸਿਰੇ ਜੀ ਤੁਸੀਂ ਆਪਣਾ ਫਿਰ ਇੱਥੋਂ ਵਾਲਾ ਜਿਹੜਾ ਜਿੱਥੇ ਖੜੇ ਆ ਹੁਣ ਆਪਾਂ ਬਰਨਾਲੇ, ਇਹ ਐਡਰੈਸ ਇੱਕ ਵਾਰੀ ਕਲੀਅਰਲੀ ਦੱਸ ਦਿਓ ਸਾਰਿਆਂ ਨੂੰ ਜੀ ਇੱਕ ਵਾਰੀ।
ਹਾਂਜੀ, ਇਹ ਆਪਣਾ ਗੁਰੂ ਤੇਗ ਬਹਾਦਰ ਗੁਰਦੁਆਰਾ ਨੌਵੇਂ ਪਾਤਸ਼ਾਹ ਜੀ, ਟੀ ਪੁਆਇੰਟ ਤੇ ਧਨੌਲਾ ਰੋਡ, ਹਾਂ, ਗੁਰਸੇਵਕ ਨਗਰ, ਧਨੌਲਾ ਰੋਡ, ਬਰਨਾਲਾ।
ਹਾਂਜੀ, ਠੀਕ ਹੈ ਜੀ, ਠੀਕ। ਗੁਰਸੇਵਕਾ ਨਗਰ ਹੈ ਜੀ। ਠੀਕ ਹੈ ਜੀ।
ਜਿਹੜਾ ਫੋਨ ਨੰਬਰ ਹੈ 99152 3251, ਜੇ ਕਈ ਵਾਰ ਨਹੀਂ ਵੀ ਧਿਆਨ ਚ ਆਉਂਦਾ, ਬਾਕੀ ਸਕਰੀਨ ਤੇ ਤੁਸੀਂ ਪਾਈ ਦੇਣਾ।
ਹਾਂਜੀ ਹਾਂਜੀ, ਹਾਂ ਹਾਂ, ਸਕਰੀਨ ਤੇ ਨੰਬਰ। ਬਾਕੀ ਫਿਰ ਜੀ ਕੋਈ ਹੋਰ ਵੀ ਜਾਣਕਾਰੀ ਲੈਣੀ ਆ ਤੁਸੀਂ Doctor ਸਾਹਿਬ ਨਾਲ, Vaid ਸਾਹਿਬ ਨਾਲ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦੇ ਆ, ਉਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਹਾਂਜੀ,
ਤੇ ਇਹ ਜਿਹੜਾ ਕਾੜਾ ਗਾ ਇੱਥੇ ਤਾਂ ਐਤਵਾਰ ਨੂੰ, ਤੇ ਜਿਹੜਾ ਰਾਮਪੁਰੇ ਆ ਉਹ ਫਿਰ ਕਿਹੜਾ ਦਿਨ ਜੀ?
ਰਾਮਪੁਰੇ ਸ਼ੁੱਕਰਵਾਰ ਨੂੰ ਜਿੰਨੀਆਂ ਹਸਪਤਾਲਾਂ 'ਚ ਲਾਈਨਾਂ ਲੱਗੀਆਂ ਪਈਆਂ, ਸਿਰਫ ਆ ਦੋ ਪੁੜੀਆਂ ਨਾਲ ਠੀਕ ਹੋ ਜੂ।
ਰਾਮਪੁਰੇ ਸ਼ੁੱਕਰਵਾਰ ਨੂੰ ਹੈ ਜੀ। ਹੋਰ? ਹਾਂਜੀ, ਠੀਕ ਹੈ ਜੀ। ਮਤਲਬ ਕਿ ਵੀ ਜਿਹੜੇ ਇੰਨੇ ਇੰਨੇ ਪੈਸੇ ਲਾ ਦਿੰਦੇ ਉਹਨਾਂ ਦੀ ਲੋੜ ਨਹੀਂ ਹੈ।
ਜੇ ਇੰਨੇ ਜਿੰਨੇ ਹਸਪਤਾਲਾਂ 'ਚ ਲਾਈਨਾਂ ਲੱਗੀਆਂ ਹੋਈਆਂ, 80% ਉਹ 'ਚ ਟਾਈਫਾਇਡ ਵਾਲੇ ਆ, 80% ਟਾਈਫਾਇਡ ਆ, ਉਹਨਾਂ ਸੈੱਲ ਵੱਧਦੇ ਘਟਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਸਿਰਫ ਆਹ ਪੁੜੀ ਜੇ 6 ਮਹੀਨੇ ਬਾਅਦ ਬੰਦਾ ਖਾਊਗਾ, ਉਹ ਬਿਮਾਰ ਹੀ ਨਹੀਂ ਹੁੰਦਾ।
ਠੀਕ ਹੈ ਜੀ।
ਇੱਕ ਪੁੜੀ ਆ 6 ਮਹੀਨੇ ਬਾਅਦ ਖਾ ਲੇ, ਭਾਵੇਂ ਤੰਦਰੁਸਤ ਖਾ ਲੇ।
ਇੱਕ ਫੁੱਟ। ਠੀਕ ਹੈ ਜੀ, ਠੀਕ ਆ।
ਹਾਂ, ਜੇ ਉਹ, ਹਾਂਜੀ, ਧੰਨਵਾਦ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਹਾਂਜੀ, ਤੇ ਹਾਂਜੀ ਬਾਕੀ ਐਡਰੈਸ ਤੁਹਾਨੂੰ ਦੱਸਤਾ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦੇ ਆ Vaid ਸਾਹਿਬ ਦੇ, ਤੇ Vaid ਸਾਹਿਬ ਭਾਈ ਰੂਪੇ ਪਿੰਡ ਤੋਂ ਨੇ, ਤੇ ਇਹਨਾਂ ਦੇ ਉੱਤੇ ਨੰਬਰਾਂ ਦੇ ਉੱਤੇ ਤੁਸੀਂ ਸਾਰੀ ਜਾਣਕਾਰੀ ਲੈ ਕੇ ਕੋਈ ਵੀ ਕਦੋਂ ਵੀ ਜਾਣਕਾਰੀ ਲੈ ਸਕਦੇ ਇਹਨਾਂ ਤੋਂ। ਬਾਕੀ ਆਪਾਂ
ਸਾਡਾ ਪਰਸਨਲ ਸਹਿਣੇ ਹਸਪੀਟਲ ਵੀ ਹੈ ਮੇਨ ਅੱਡੇ ਦੇ ਬਲਾਕ ਵਾਲੇ ਤੇ, ਜੇ ਉੱਥੇ ਵੀ ਕਿਸੇ ਨੇ ਪਰਸਨਲ ਆਉਣਾ ਆ ਸਕਦੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਬਾਕੀ ਹੋਰ ਜਾਣਕਾਰੀ ਤੁਹਾਨੂੰ ਸਾਰਾ ਕੁਝ ਦੱਸਤਾ, ਤੇ ਜਾਣਕਾਰੀ ਤੁਸੀਂ ਨੰਬਰਾਂ ਤੋਂ ਲੈ ਸਕਦੇ ਹੋ ਜੀ। ਬਾਕੀ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।